ਜਿੰਨਾ ਪ੍ਰੋਫਿਟ ਹੋਊਗਾ ਉਨਾ ਅੱਧਾ ਖਰਚਾ। 13 ਕਿੱਲਿਆਂ ਤੇ ਸਿੱਧਾ ਹਿਸਾਬ ਆ ਵੀ 13 Lakh ਰੁਪਇਆ ਖਰਚਾ ਆ ਚੁੱਕਿਆ।
ਲੇਬਰ ਦੀ ਦਿੱਕਤ ਤਾਂ ਨਹੀਂ ਆਉਂਦੀ? ਲੇਬਰ ਵਗੈਰਾ ਮਿਲ ਜਾਂਦੀ ਇਹਦੇ ਵਾਸਤੇ ਤੁਹਾਨੂੰ?
ਡੇਲੀ 5-6 ਗੱਡੀਆਂ ਤੋੜਦੇ ਆ। ਇੱਕ ਗੱਡੀ ਪਟਿਆਲੇ ਜਾਂਦੀ ਹੈ ਤੇ 4 ਗੱਡੀਆਂ ਜਾਂਦੀਆਂ ਨੇ ਲੁਧਿਆਣੇ, ਡੇਢ ਗੱਡੀ ਜਾਂਦੀ ਹੈ ਖੰਨੇ। ਕੋਈ ਦਿੱਕਤ ਨਹੀਂ ਆਉਂਦੀ ਹੈਗੀ। 10 ਕੁ ਵਜੇ ਨੂੰ ਖਾਲੀ ਹੋ ਕੇ ਸਾਰੀਆਂ ਗੱਡੀਆਂ ਆ ਜਾਂਦੀਆਂ ਨੇ। ਇਹਦੇ ਵਿੱਚ ਸਮੱਸਿਆ ਆਉਂਦੀ ਹੈ, ਇੱਕ ਤਾਂ ਇਹਨੂੰ ਬਲੈਟ ਬਹੁਤ ਜ਼ਿਆਦਾ ਆਉਂਦੀ ਹੈ ਜੀ, ਬਲੈਟ ਤੋਂ ਸੁੰਡੀ ਪੈਂਦੀ ਆ। ਸਪਰੇਆਂ ਤਕਰੀਬਨ ਆਲਮੋਸਟ ਜਿਹੜੀਆਂ ਹੋਰ ਫਸਲਾਂ ਤੇ ਹੁੰਦੀਆਂ ਨੇ ਉਹੀ ਹੁੰਦੀਆਂ ਨੇ, ਪਰ ਬਿਮਾਰੀਆਂ ਆਉਂਦੀਆਂ ਜ਼ਰੂਰ ਨੇ, ਬਿਮਾਰੀਆਂ ਰੋਕਣੀਆਂ ਪੈਂਦੀਆਂ ਨੇ, ਪਰ ਰੁਕ ਜਾਂਦੀਆਂ। 100 ਕਿੱਲਾ ਮੈਂ ਆਲੂ ਦਾ ਲਾਉਂਦਾ ਤੇ 10-12 ਏਕੜ ਹਰ ਸਾਲ ਮੈਂ ਮਿਰਚ ਦੇ ਲਾਉਂਦਾ ਤੇ ਪਿਆਜ਼ ਲਾਉਂਦਾ ਤੇ ਤਰਬੂਜ। ਇਸ ਤੋਂ ਇਲਾਵਾ ਹੋਰ ਕਦੇ ਕੁਝ ਨਹੀਂ ਲਾਇਆ।
ਕਣਕ ਝੋਨੇ ਤੋਂ ਇਲਾਵਾ ਬਹੁਤ ਸਾਰੇ ਕਿਸਾਨ ਅਜਿਹੇ ਨੇ ਜਿਹੜੇ ਕਿ ਹੋਰ ਫਸਲਾਂ ਦੀ ਖੇਤੀ ਕਰਦੇ ਨੇ, ਅਗਾਂਹ ਵਧੂ ਕਿਸਾਨ ਵੀ ਉਹਨਾਂ ਨੂੰ ਕਿਹਾ ਜਾ ਸਕਦਾ। ਤਾਂ ਅੱਜ ਸਾਡੇ ਨਾਲ ਇੱਕ ਕਿਸਾਨ ਮੌਜੂਦ ਨੇ ਜਿਹੜੇ ਕਿ ਤਰਬੂਜ ਦੀ ਖੇਤੀ ਕਰਦੇ ਨੇ। ਤਰਬੂਜ ਦੀ ਖੇਤੀ ਕਿੰਨੀ ਦੇਰ ਤੋਂ ਕਰ ਰਹੇ ਨੇ, ਇਹਦੇ ਵਿੱਚ ਫਾਇਦੇ ਨੁਕਸਾਨ ਇਹਦੇ ਕੀ ਨੇ, ਇਸ ਦੇ ਉੱਤੇ ਗੱਲਬਾਤ ਕਰਾਂਗੇ। ਕਿੰਨਾ ਸਮਾਂ ਲੱਗਦਾ ਇਸ ਫਸਲ ਨੂੰ, ਜੋ ਵੀ ਗੱਲਾਂ ਬਾਤਾਂ ਨੇ ਇਸ ਫਸਲ ਦੇ ਮੁਤਲਕ ਕਰਾਂਗੇ। ਸਾਡੇ ਨਾਲ ਕਿਸਾਨ ਮੌਜੂਦ ਨੇ। ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੰਦੀਪ ਸਿੰਘ ਜੀ।
ਠੀਕ ਹੈ ਭਾਜੀ, ਜਿਹੜੀ ਤਰਬੂਜ ਦੀ ਖੇਤੀ ਕਰ ਰਹੇ ਹੋ ਤੁਸੀਂ, ਅਸੀਂ ਦੇਖ ਰਹੇ ਹਾਂ ਪਿੱਛੇ ਹੈ ਨਾ, ਕਿੰਨੇ ਏਕੜ 'ਚ ਕਰ ਰਹੇ ਹੋ ਤੁਸੀਂ?
ਇਹ 13 ਏਕੜਾਂ 'ਚ ਹੈ ਜੀ, 13 ਕੁ ਏਕੜਾਂ ਦੇ ਵਿੱਚ ਖੇਤੀ ਆ ਤਰਬੂਜ ਦੀ।
ਠੀਕ ਹੈ, ਇਹ ਕਿੰਨੇ ਕੁ ਸਾਲਾਂ ਤੋਂ ਕਰ ਰਹੇ ਹੋ?
ਇਹਨੂੰ 5 ਸਾਲ ਹੋ ਗਏ ਸਾਨੂੰ ਰੈਗੂਲਰ ਕਰਦਿਆਂ ਨੂੰ ਜੀ।
Regular।
ਹਾਂਜੀ।
ਤੇ ਜੇ 5 ਸਾਲਾਂ ਦਾ ਲੇਖਾ ਜੋਖਾ ਦੇਖੀਏ, ਇਹ ਫਸਲ ਨੂੰ 13 ਕਿੱਲਿਆਂ ਦੇ ਵਿੱਚ ਕਿੰਨਾ ਕੁ ਖਰਚਾ ਲੱਗਦਾ ਹੈ ਤੇ ਕਿੰਨਾ ਕੁ ਫਾਇਦਾ ਹੁੰਦਾ ਹੈ ਤੇ ਲੇਬਰ ਵਗੈਰਾ ਕੀ ਪੈਂਦੀ ਹੈ?
ਦੇਖੋ ਜੀ, ਇਹਦੇ ਜੇ ਆਪਾਂ 13 ਕਿੱਲਿਆਂ ਤੇ ਗੱਲ ਕਰੀਏ ਤਾਂ 50-50 ਹੈ। ਜਿੰਨਾ ਪ੍ਰੋਫਿਟ ਹੋਊਗਾ ਤੇ ਉਨਾ ਅੱਧਾ ਖਰਚਾ। 13 ਕਿੱਲਿਆਂ ਤੇ ਸਿੱਧਾ ਹਿਸਾਬ ਆ ਵੀ 13 Lakh ਰੁਪਇਆ ਖਰਚਾ ਆ ਚੁੱਕਿਆ।
ਮੰਨ ਕੇ ਚਲੋ ਵੀ ਜੇ 13 ਕਿੱਲੇ ਫਸਲ ਆਈ ਹੈ ਤੁਸੀਂ, ਤਾਂ 13 Lakh ਰੁਪਏ ਖਰਚਾ ਹੈ, 13 Lakh ਰੁਪਏ ਦਾ ਬੈਨੀਫਿਟ ਹੈ।
ਬੈਨੀਫਿਟ ਹੈ ਜੀ, ਬਿਲਕੁਲ ਸਹੀ ਹੈ, ਬੈਨੀਫਿਟ ਹੈਗਾ, ਜ਼ਰੂਰ ਹੈਗਾ ਜੀ। ਹਾਂਜੀ।
ਜਿਵੇਂ ਕਈ ਕਿਸਾਨ ਕਰਦੇ ਨਹੀਂ, ਕਹਿੰਦੇ ਵੀ ਵਿਕਦਾ ਨਹੀਂ ਹੈਗਾ, ਅੱਗੇ ਸਮੱਸਿਆ ਆਉਂਦੀ ਹੈ, ਉੱਦਾਂ ਦੀ ਦੱਸੋ ਸਮੱਸਿਆ ਕੀ ਹੈ?
ਕੋਈ ਸਮੱਸਿਆ ਨਹੀਂ ਆਉਂਦੀ ਜੀ। ਡੇਲੀ 5-6 ਗੱਡੀਆਂ ਤੋੜਦੇ ਆ। ਇੱਕ ਗੱਡੀ ਪਟਿਆਲੇ ਜਾਂਦੀ ਹੈ ਤੇ 4 ਗੱਡੀਆਂ ਜਾਂਦੀਆਂ ਨੇ ਲੁਧਿਆਣੇ, ਡੇਢ ਗੱਡੀ ਜਾਂਦੀ ਹੈ ਖੰਨੇ। ਕੋਈ ਦਿੱਕਤ ਨਹੀਂ ਆਉਂਦੀ ਹੈਗੀ। 10 ਕੁ ਵਜੇ ਨੂੰ ਖਾਲੀ ਹੋ ਕੇ ਸਾਰੀਆਂ ਗੱਡੀਆਂ ਆ ਜਾਂਦੀਆਂ ਨੇ। ਬਾਕੀ ਤੁਸੀਂ ਦੇਖ ਵੀ ਸਕਦੇ ਹੋ, 2 ਵਾਪਸ ਆ ਗਈਆਂ।
ਇਹ ਜਿਹੜੀ ਫਸਲ ਹੈ ਕਿਹੜੇ ਮਹੀਨੇ 'ਚ ਲੱਗਦੀ ਹੈ ਤੇ ਕਦੋਂ ਤੱਕ ਪੱਕ ਜਾਂਦੀ ਹੈ ਪੂਰੀ? ਟਾਈਮ ਕਿੰਨਾ ਲੱਗਦਾ ਹੈ?
ਅਸੀਂ ਕਰਦੇ ਹਾਂ ਜੀ, ਪਹਿਲਾਂ ਦੀ ਨਰਸਰੀ ਤਿਆਰ ਕਰਦੇ ਹਾਂ। ਛੋਟਾ ਘਰ ਮੇਰਾ ਪੋਲੀ ਹਾਊਸ ਬਣਾਇਆ ਹੋਇਆ, ਉਹਦੇ ਵਿੱਚ ਨਰਸਰੀ ਤਿਆਰ ਕਰਦੇ ਹਾਂ ਅਸੀਂ ਨਵੰਬਰ ਦੇ ਲਾਸਟ ਵੀਕ। ਫਿਰ ਨਰਸਰੀ ਤਿਆਰ ਹੋ ਜਾਂਦੀ ਹੈ ਇਹਦੀ ਤੇ ਕੋਕੋਨਟ ਦੇ ਵਿੱਚ ਟਰੇਆਂ ਦੇ ਵਿੱਚ। ਉਹ ਨਰਸਰੀ ਤਿਆਰ ਹੋਣ ਤੋਂ ਬਾਅਦ ਫਿਰ ਅਸੀਂ ਇਹਨੂੰ ਜਨਵਰੀ 15 ਕੁ ਫਰਵਰੀ ਤੋਂ ਖੇਤ 'ਚ ਲਾ ਦੇਣੇ ਆ ਤੇ ਤਕਰੀਬਨ 4 ਕੁ ਮਹੀਨੇ ਦੀ ਫਸਲ ਆ ਜੀ ਇਹ।
4 ਕੁ ਮਹੀਨਿਆਂ ਦੇ ਵਿੱਚ ਮਤਲਬ ਇਹ ਤੁਹਾਡੀ ਅੱਗੇ ਹੋ ਜਾਂਦੀ ਹੈ। ਤੁਸੀਂ ਮਤਲਬ ਸਿੱਧੀ ਪਿੰਡਾਂ 'ਚ ਨਹੀਂ ਵੇਚਦੇ ਕਿ ਸਿੱਧੀ ਮੰਡੀ 'ਚ ਜਾਂਦੀ ਹੈ?
ਸਿੱਧਾ ਮੰਡੀ ਜਾਂਦੇ ਆ ਜੀ, ਫਿਰ ਕਾਫੀ ਹੁੰਦਾ, ਫਿਰ ਇਹਨਾਂ ਪਿੰਡਾਂ 'ਚ ਵੇਚਣਾ ਔਖਾ, ਪਰ ਪਿੰਡਾਂ 'ਚ ਕਦੇ ਵੇਚਿਆ ਨਹੀਂ, ਸਿੱਧੀਆਂ ਗੱਡੀਆਂ ਭਰਦੇ ਆ ਜੀ। ਹਾਂਜੀ।
ਲੇਬਰ ਦੀ ਦਿੱਕਤ ਤਾਂ ਨਹੀਂ ਆਉਂਦੀ? ਲੇਬਰ ਵਗੈਰਾ ਮਿਲ ਜਾਂਦੀ ਇਹਦੇ ਵਾਸਤੇ ਤੁਹਾਨੂੰ?
ਲੇਬਰ ਵਾਸਤੇ ਲੇਬਰ ਦੀ ਕੋਈ ਪ੍ਰੋਬਲਮ ਨਹੀਂ ਜੀ। ਲੇਬਰ ਵਾਸਤੇ 25-30 ਬੰਦੇ ਨੇ ਜਿਹੜੇ ਖੇਤ 'ਚ ਕੰਮ ਕਰ ਰਹੇ ਨੇ, ਪਰ ਜਿਹੜੀ ਲੇਬਰ ਆ ਉਹ 2-3 ਪਿੰਡਾਂ ਦੀ ਹੈ। ਸਵੇਰੇ ਗੱਡੀ ਲੇਬਰਾਂ ਨੂੰ ਲੈ ਕੇ ਆਉਂਦੀ ਆ, ਸ਼ਾਮ ਨੂੰ ਛੱਡ ਕੇ ਆਉਂਦੀ ਆ। ਉਹ ਮੇਰੇ ਪਿੰਡ ਦੀ ਆਪਦੀ ਨਹੀਂ ਹੈਗੀ, ਨਾਲ ਲੱਗਦੇ ਪਿੰਡਾਂ ਦੀ ਲੇਬਰ ਆ। ਕੋਈ ਦਿੱਕਤ ਨਹੀਂ ਆਉਂਦੀ, ਹਰ ਸਾਲ ਇਹੀ ਮੁੰਡੇ ਕੰਮ ਕਰਦੇ ਨੇ, ਇਹੀ ਤੋੜਦੇ ਨੇ।
ਜਿਵੇਂ ਆਪਾਂ ਕਹਿੰਦੇ ਹਾਂ ਜਦੋਂ ਖੇਤਾਂ 'ਚ ਲੱਗਿਆ ਹੁੰਦਾ, ਇਹਦੇ ਜਿਵੇਂ ਹੋਰ ਫਸਲਾਂ ਆਉਂਦੀਆਂ ਨੇ, ਕਈ ਵਾਰ ਕੋਈ ਇੱਦਾਂ ਦੀ ਕੋਈ ਨੁਕਸਾਨ ਹੋ ਜਾਂਦਾ ਫਸਲ ਦੇ ਵਿੱਚ, ਇਹਦੇ ਵਿੱਚ ਕੋਈ ਕੀੜੇ ਕੂੜੇ ਦਾ, ਉਹ ਤੁਸੀਂ ਦਵਾਈਆਂ ਦੀ ਵਰਤੋਂ ਕਰਦੇ ਹੋ, ਤਾਂ ਹੋਰ ਕੋਈ ਸਮੱਸਿਆ ਤਾਂ ਨਹੀਂ ਆ ਸਕਦੀ ਮੌਸਮ ਦੇ ਕਰਕੇ?
ਨਹੀਂ, ਇਹਦੇ ਵਿੱਚ ਸਮੱਸਿਆ ਆਉਂਦੀ ਹੈ, ਇੱਕ ਤਾਂ ਇਹਨੂੰ ਬਲੈਟ ਬਹੁਤ ਜ਼ਿਆਦਾ ਆਉਂਦੀ ਹੈ ਜੀ, ਬਲੈਟ ਤੋਂ ਸੁੰਡੀ ਪੈਂਦੀ ਆ। ਸਪਰੇਹਾਂ ਤਕਰੀਬਨ ਆਲਮੋਸਟ ਜਿਹੜੀਆਂ ਹੋਰ ਫਸਲਾਂ 'ਤੇ ਹੁੰਦੀਆਂ ਨੇ ਉਹੀ ਹੁੰਦੀਆਂ ਨੇ, ਪਰ ਬਿਮਾਰੀਆਂ ਆਉਂਦੀਆਂ ਜ਼ਰੂਰ ਨੇ, ਬਿਮਾਰੀਆਂ ਰੋਕਣੀਆਂ ਪੈਂਦੀਆਂ ਨੇ, ਪਰ ਰੁਕ ਜਾਂਦੀਆਂ ਨੇ।
ਇੱਕ MSP ਦੀ ਬੜੀ ਵੱਡੀ ਸਮੱਸਿਆ ਹੈ ਨਾ, ਸਰਕਾਰ ਕਹਿੰਦੀ ਹੈ ਕਿ ਕਣਕ ਝੋਨੇ ਦੀ ਖੇਤੀ ਤੋਂ ਜਿਹੜੇ ਕਿਸਾਨ ਨੇ ਉਹ ਬਾਹਰ ਨਿਕਲਣ, ਪਰ ਹੋਰ ਫਸਲਾਂ 'ਤੇ MSP ਨਹੀਂ ਹੈਗੀ ਹੈ ਨਾ। ਚਲੋ ਕੇਂਦਰ ਨੇ 5 'ਤੇ ਕਿਹਾ, ਅੱਗੋਂ ਦੇਣਗੇ ਜਿਵੇਂ ਦਾਲਾਂ ਵਗੈਰਾ 'ਤੇ ਜੇ ਆਉਂਦੀ ਹੈ, ਤਾਂ ਇਹਦੇ ਉੱਤੇ MSP ਜੇ ਮਿਲਦੀ ਹੈ ਤੁਹਾਨੂੰ ਤਾਂ ਫਿਰ ਲੱਗਦਾ ਵੀ ਹੋਰ ਫਾਇਦਾ ਹੋਊਗਾ?
ਬਿਲਕੁਲ ਜੀ, ਜੇ MSP ਮਿਲੇ ਤਾਂ ਬਹੁਤ ਜ਼ਿਆਦਾ ਫਾਇਦਾ ਹੋਊਗਾ, ਹੋਰ ਵਧਾ ਦਾਂਗੇ ਇਹਨੂੰ, ਪਰ ਅਸੀਂ ਇਹਦੇ ਵਿੱਚ ਖੁਸ਼ ਹਾਂ, ਪੈਸੇ ਬਚਦੇ ਨੇ, ਚੰਗੇ ਬਚਦੇ ਨੇ ਜੀ।
ਤੁਹਾਡੇ ਏਰੀਏ ਦੇ ਵਿੱਚ ਕਿੰਨੇ ਕੁ ਕਿਸਾਨ ਹੋਣਗੇ ਜਿਹੜੇ ਇਹਦੀ ਖੇਤੀ ਕਰ ਰਹੇ ਨੇ?
ਦੇਖੋ, ਮੇਰੇ ਪਿੰਡ ਦੇ ਵਿੱਚ ਜ਼ਿਆਦਾ ਤਾਂ ਮੈਂ ਹੀ ਕਰਦਾ ਜੀ, ਦੋ ਕਿਸਾਨ ਹੋਰ ਨੇ ਜਿਹੜੇ ਥੋੜ੍ਹੀ ਥੋੜ੍ਹੀ ਕਰਦੇ ਨੇ ਹੈਗੇ। ਹਾਂਜੀ।
ਜੇਕਰ ਤੁਹਾਡੇ ਆਪਣੇ ਏਰੀਏ ਦੀ ਗੱਲ ਕਰੀਏ, ਇਹਦੀ ਪੂਰਤੀ ਹੋ ਜਾਂਦੀ ਹੈ ਵੀ ਜਿੰਨੀ ਜ਼ਰੂਰਤ ਹੈ ਤਰਬੂਜ ਉੱਥੇ ਪਹੁੰਚ ਜਾਂਦਾ ਤੁਹਾਡਾ, ਕਿ ਹੋਰ ਪਾਸੇ ਵੀ ਲਿਜਾਣਾ ਪੈਂਦਾ ਤੁਹਾਨੂੰ?
ਨਹੀਂ, ਸਾਡਾ ਫਿਰ ਤਕਰੀਬਨ ਡੇਲੀ ਜਿਵੇਂ 4 ਗੱਡੀਆਂ ਲੁਧਿਆਣੇ, ਇੱਕ ਪਟਿਆਲੇ, 1.5 ਖੰਨੇ, ਤਾਂ ਡੇਲੀ ਦੀਆਂ ਨੇ, ਵੱਧ ਭਾਵੇਂ ਜਾਣ ਪਰ ਘਟਦੀਆਂ ਨਹੀਂ ਹੈਗੀਆਂ।
ਅੱਛਾ, ਮਤਲਬ ਇੱਧਰ ਹੀ ਤੁਹਾਡਾ ਸਿਸਟਮ ਚੱਲ ਜਾਂਦਾ ਨੇੜੇ ਤੇੜੇ, ਹੈ ਨਾ?
ਹਾਂ, ਨੇੜੇ ਤੇੜੇ ਤਿੰਨਾਂ ਮੰਡੀਆਂ ਤੋਂ ਇਲਾਵਾ ਹੋਰ ਕਿਸੇ ਮੰਡੀ ਜਾਣ ਦੀ ਲੋੜ ਨਹੀਂ ਪੈਂਦੀ। ਪਰ ਫੋਨ ਬਹੁਤ ਆਉਂਦੇ ਨੇ, ਪਰ ਉਹਨਾਂ ਦਾ ਮੰਡੀਆਂ ਦਾ ਫਿਰ ਕਿਰਾਇਆ ਵਗੈਰਾ ਖਰਚਾ ਜ਼ਿਆਦਾ ਪੈਂਦਾ। ਇਹ ਨੇੜੇ ਦੀਆਂ ਮੰਡੀਆਂ ਨੇ, ਉਹੀ ਰੇਟ ਉਹਨਾਂ ਮੰਡੀਆਂ 'ਚ ਵਿਕਦਾ, ਉਰੀ ਵਿਕਦਾ, ਤੇ ਠੀਕ ਹੈ ਜੀ, ਵਧੀਆ ਭਾਅ ਮਿਲਦਾ।
ਇਸ ਫਸਲ ਜਿਵੇਂ ਤੁਸੀਂ 5 ਸਾਲਾਂ ਤੋਂ ਕਰ ਰਹੇ ਹੋ, ਹੁਣ ਅੱਗੇ ਤੁਹਾਨੂੰ ਜਿਵੇਂ ਸਰਕਾਰ ਵੱਲੋਂ ਕੋਈ ਸਹੂਲਤ ਮਿਲ ਰਹੀ ਹੈ, ਕੋਈ ਲੋਨ ਵਗੈਰਾ ਦੀ ਸੁਵਿਧਾ ਹੈਗੀ ਹੈ ਵੀ ਲੰਬੇ ਸਮੇਂ ਤੋਂ ਖੇਤੀ ਕਰ ਰਹੇ ਨੇ ਜੀ?
ਨਹੀਂ ਜੀ, ਕੋਈ ਸੁਵਿਧਾ ਨਹੀਂ ਹੈਗੀ, ਸਾਰਾ ਖਰਚਾ ਆਪਣੀ ਜੇਬ 'ਚੋਂ ਆ। ਪਹਿਲਾਂ ਜਿਵੇਂ 13 ਲੱਖ ਰੁਪਇਆ ਖਰਚਾ ਆ ਚੁੱਕਿਆ, ਤੇ ਤਾਂ ਸਾਰਾ ਆਪਣੀ ਜੇਬ ਦਾ ਹੈ। ਹਾਂਜੀ।
ਜਿਵੇਂ ਫਸਲ ਵੇਚਦੇ ਹੋ ਤੁਸੀਂ, ਫਿਰ ਉਹਦਾ ਪੈਸਿਆਂ ਦਾ ਕੀ ਹਿਸਾਬ ਕਿਤਾਬ ਹੈ, ਕਦੋਂ ਤੱਕ ਤੁਹਾਡੇ ਖਾਤਿਆਂ 'ਚ ਆ ਜਾਂਦੇ ਨੇ ਜਾਂ ਕੈਸ਼ ਹੁੰਦਾ, ਕਿਵੇਂ ਹੁੰਦਾ?
ਕੁਛ ਕੈਸ਼ ਵੀ ਹੋ ਜਾਂਦਾ, ਲੇਬਰਾਂ ਨੂੰ ਦੇਣੇ ਪੈਂਦੇ ਨੇ, ਤੇ ਹਫ਼ਤੇ ਬਾਅਦ ਬੈਠ ਕੇ ਹਿਸਾਬ ਕਰ ਲੈਂਦੇ ਆ, ਕੁਛ ਖਾਤਿਆਂ 'ਚ ਆ ਜਾਂਦੇ ਨੇ ਜੀ, ਕੁਛ ਬੈਠ ਕੇ ਕੈਸ਼ ਲੈ ਲੈਣਾ, ਫਿਰ ਮੁੰਡਿਆਂ ਨੂੰ ਵੀ ਦੇਣਾ, ਲੇਬਰ ਵਾਲਿਆਂ ਨੂੰ ਜਿਹੜੇ ਕੰਮ ਕਰਦੇ ਨੇ, ਤਾਂ ਫਿਰ ਇਹਨਾਂ ਨੂੰ ਬਾਈ ਹੈਂਡ ਹਫ਼ਤੇ ਹਫ਼ਤੇ ਬਾਅਦ ਜਾਂ ਬੈਠ ਕੇ ਹਿਸਾਬ ਕਰਦੇ, ਇਹਨਾਂ ਨੂੰ ਵੰਡ ਦੇਣੇ ਆ ਜੀ।
ਨਹੀਂ, ਜਿਹੜੇ ਕਿਸਾਨ ਅੱਗੇ ਖੇਤੀ ਕਰਨਾ ਚਾਹੁੰਦੇ ਨੇ ਇਹਦੀ, ਉਹਨਾਂ ਵਾਸਤੇ ਤੁਹਾਡੇ ਕੀ ਵਿਚਾਰ ਨੇ ਵੀ ਕਰਨੀ ਚਾਹੀਦੀ ਹੈ ਜਾਂ ਫਿਰ ਰਿਸਕ ਹੈ, ਕਿਵੇਂ ਹੈ?
ਦੇਖੋ, ਦੋਏ ਕੁਛ ਆ ਜੀ, ਰਿਕਸ ਵੀ ਆ, ਜੇ ਬਾਰਿਸ਼ਾਂ ਜ਼ਿਆਦਾ ਪੈ ਜਾਣ ਤਾਂ ਰਿਕਸ ਵੀ ਹੈ, ਬਾਰਿਸ਼ਾਂ ਦਾ ਫਿਰ ਸਾਹਮਣਾ ਕਰਨਾ ਪੈਂਦਾ, ਤੇ ਕਰਨੀ ਚਾਹੀਦੀ ਆ, ਜ਼ਰੂਰ ਕਰਨੀ ਚਾਹੀਦੀ ਆ, ਪੈਸਾ ਵਧੀਆ ਬਣਦਾ ਜੀ।
ਜੇਕਰ ਇਸ ਤੋਂ ਇਲਾਵਾ ਗੱਲ ਕੀਤੀ ਜਾਵੇ, ਕਣਕ ਝੋਨੇ ਤੋਂ, ਤਰਬੂਜ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਖੇਤੀ ਕਰ ਚੁੱਕੇ ਹੋ ਤੇ ਤੁਸੀਂ ਐਕਸਪੈਰੀਮੈਂਟ ਕਰ ਚੁੱਕੇ ਹੋ?
ਤਰਬੂਜ ਤੋਂ ਇਲਾਵਾ ਜੀ ਦੇਖੋ, ਸਰਦੀਆਂ ਤਾਂ ਆਲੂ 100 ਕਿੱਲਾ ਮੈਂ ਆਲੂ ਦਾ ਲਾਉਣਾ, ਤੇ 10-12 ਏਕੜ ਹਰ ਸਾਲ ਮੈਂ ਮਿਰਚ ਦੇ ਲਾਉਣਾ, ਪਰ ਇਸ ਵਾਰ ਨਹੀਂ ਲਾਈ, ਹਰ ਸਾਲ ਲਾਉਣਾ, ਤੇ ਪਿਆਜ਼ ਲਾਈਂਦਾ ਤੇ ਤਰਬੂਜ, ਇਸ ਤੋਂ ਇਲਾਵਾ ਹੋਰ ਕਦੇ ਕੁਝ ਨਹੀਂ ਲਾਇਆ। ਤੇ ਮੱਕੀ ਆ ਹੁਣ 100 ਕਿੱਲਾ ਮੱਕੀ ਦਾ।
ਠੀਕ ਹੈ।
ਹਾਂਜੀ।
ਮੱਕੀ ਦੀ ਗੱਲ ਕਰੀਏ, ਆਲੂ ਦੀ, ਉਧਰ ਹੈਗਾ ਕੋਈ ਬੱਚਤ ਬੁੱਚਤ ਕਿ ਮਤਲਬ ਖਰਚੇ ਵਾਲੀ ਕੰਮ ਹੈ?
ਬੱਚਤ ਹੈ, ਪਰ ਜਿਵੇਂ 4 ਮਹੀਨਿਆਂ ਦੇ ਵਿੱਚ ਆਪਾਂ ਕਹਦੇ ਵੀ ਲੱਖ ਰੁਪਇਆ ਕਿੱਲਾ ਪ੍ਰੋਫਿਟ ਆ ਗਿਆ, ਪਰ ਇਸ ਤਰ੍ਹਾਂ ਲੱਖ ਰੁਪਇਆ ਕਿੱਲਾ ਪ੍ਰੋਫਿਟ ਨਹੀਂ ਹੈਗਾ ਉਹਨਾਂ ਦਾ, ਉਹਨਾਂ ਦਾ ਘੱਟ ਹੈ, ਘੱਟ ਹੈ।
ਠੀਕ ਹੈ।
ਕੋਈ 65, 70, 80 ਹਜ਼ਾਰ ਰੁਪਏ ਦਾ ਹੁੰਦਾ, ਉਹ 'ਚੋਂ 25-30 ਹਜ਼ਾਰ ਰੁਪਇਆ ਖਰਚਾ ਵੀ ਕੱਢਣਾ।
ਠੀਕ ਹੈ, ਬਹੁਤ ਬਹੁਤ ਧੰਨਵਾਦ, ਤੁਸੀਂ ਕੀਮਤੀ ਸਮਾਂ ਦਿੱਤਾ।
ਠੀਕ ਹੈ ਜੀ, ਸ਼ੁਕਰੀਆ।
ਤਾਂ ਇਹ ਸਨ ਸਾਡੇ ਨਾਲ ਕਿਸਾਨ ਸੰਦੀਪ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਤਰਬੂਜ ਦੀ ਖੇਤੀ ਹੁੰਦੀ ਹੈ, ਕਦੋਂ ਲਗਾਇਆ ਜਾਂਦਾ ਜਾਂ ਤਮਾਮ ਗੱਲਾਂ ਬਾਤਾਂ ਇਸ ਨੂੰ ਲੈ ਕੇ ਇਹਨਾਂ ਨੇ ਦੱਸੀਆਂ ਨੇ। ਕੈਮਰਾਮੈਨ ਗੁਰਿੰਦਰ ਸਿੰਘ ਟਵਾਣਾ ਨਾਲ gurpreetsinghchattha, Nidar Punjabi Media, Patiala.